ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਧਮਤਾਨ ਸਾਹਿਬ ਜੀਂਦ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਨੂੰ ਲੈ ਕੇ ਅੱਜ ਬੈਠਕ ਕੀਤੀ ਗਈ, ਜਿੱਥੇ ਮਾਣਯੋਗ ਪ੍ਰਧਾਨ ਜਥੇਦਾਰ ਜਗਜੀਤ ਸਿੰਘ ਜੀ ਝਿੰਡਾ ਤਿੰਨਾਂ ਨੇ ਮੈਂਬਰ ਸਾਹਿਬਾਨਾਂ ਦੀ ਇਕੱਤਰਤਾ ਦੇ ਵਿੱਚ ਜੋ ਫੈਸਲਾ ਲਿਆ ਗਿਆ ਕਿ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਧਮਤਾਨ ਸਾਹਿਬ ਵਿਖੇ ਮਨਾਇਆ ਜਾਏਗਾ। ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਸਾਰ ਭਰ ਦੇ ਸਾਰੇ ਸੰਗਤਾਂ ਨੂੰ ਦੱਸਣਾ ਚਾਹਾਂਗਾ ਕਿ ਅੱਜ Haryana Sikh Gurdwara Management Committee ਦੀ ਜਨਰਲ ਹਾਊਸ ਦੀ ਇਕੱਤਰਤਾ ਹੋਈ, ਜਿਸ ਦੇ ਵਿੱਚ ਮੈਂਬਰ ਸਾਹਿਬਾਨ ਅਤੇ ਬਹੁਤ ਭਾਰੀ ਗਿਣਤੀ ਵਿੱਚ ਇਲਾਕੇ ਦੀਆਂ ਤੇ ਹਰਿਆਣੇ ਦੀ ਸਿੱਖ ਸੰਗਤਾਂ ਨੇ ਉਸ ਮੀਟਿੰਗ ਵਿੱਚ ਭਾਗ ਲਿਆ। ਉਹਦੇ ਵਿੱਚ ਸਰਬਸੰਮਤੀ ਨਾਲ ਫੈਸਲਾ ਲਿਆ ਗਿਆ ਕਿ ਸਭ ਤੋਂ ਵੱਧ ਸਮਾਂ ਗੁਰੂ ਤੇਗ ਬਹਾਦਰ ਜੀ ਨੇ ਭਾਵੇਂ ਸੀਸ ਦੇਣ ਵਾਲੇ ਤੇ ਭਾਵੇਂ ਉਹਨਾਂ ਦਾ ਸੀਸ ਲਿਜਾਣ ਵਕਤ ਸਭ ਤੋਂ ਜ਼ਿਆਦਾ ਟਾਈਮ ਜੋ ਸਮਾਂ ਗੁਜ਼ਾਰਿਆ ਗਿਆ, ਉਹ ਹਰਿਆਣਾ ਪ੍ਰਦੇਸ਼ ਸੀ। ਇਸ ਕਰਕੇ ਹਰਿਆਣਾ ਪ੍ਰਦੇਸ਼ ਤੇ Haryana Sikh Gurdwara ਪ੍ਰਬੰਧਕ ਕਮੇਟੀ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਵਰਲਡ ਲੈਵਲ ਤੇ ਇੱਕ ਸ਼ਹੀਦੀ ਗੁਰਪੁਰਬ ਮਨਾਇਆ ਜਾਏ ਸਾਢੇ ਤਿੰਨ ਸੌ ਸਾਲਾ। ਸਰਬਸੰਮਤੀ ਨਾਲ ਸਾਰੇ ਹਾਊਸ ਨੇ ਫੈਸਲਾ ਕੀਤਾ ਹੈ, ਤੀਹ ਤਰੀਕ ਨਵੰਬਰ ਗਿਆਰ੍ਹਵੇਂ ਮਹੀਨੇ ਦੇ ਵਿੱਚ ਦਿਨ ਐਤਵਾਰ ਨੂੰ ਧਮਤਾਨ ਸਾਹਿਬ ਵਿਖੇ ਇੱਕ ਵਿਸ਼ਵ ਪੱਧਰ ਤੇ ਸ਼ਹੀਦੀ ਸਾਢੇ ਤਿੰਨ ਸੌ ਸਾਲਾ ਗੁਰਪੁਰਬ ਨੌਵੇਂ ਪਾਤਸ਼ਾਹ ਦਾ ਮਨਾਇਆ ਜਾਏਗਾ। Haryana Sikh Gurdwara ਪ੍ਰਬੰਧਕ ਕਮੇਟੀ ਦੁਨੀਆ ਭਰ ਦੀ ਸੰਗਤ ਨੂੰ ਬੇਨਤੀ ਕਰਦੀ ਹੈ ਕਿ ਦੇਸ਼ਾਂ ਵਿਦੇਸ਼ਾਂ ਵਿੱਚੋਂ ਆ ਕੇ, ਟੀਚਾ ਰੱਖਿਆ ਹੈ ਸੰਗਤ ਦਾ ਤਿੰਨ ਲੱਖ ਪੰਜਾਹ ਹਜ਼ਾਰ ਸੰਗਤ ਇਕੱਠੀ ਕਰਨ ਦਾ। ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਹੈ, ਤਿੰਨ ਲੱਖ ਪੰਜਾਹ ਹਜ਼ਾਰ ਸੰਗਤ ਇਕੱਠੀ ਹੋਣੀ ਚਾਹੀਦੀ ਹੈ। ਦੁਨੀਆ ਭਰ ਦੇ ਜੋ ਗੁਰੂ ਤੇਗ ਬਹਾਦਰ ਦੀ ਜਿਨ੍ਹਾਂ ਨੇ ਸ਼ਹੀਦੀ ਦੇ ਕੇ ਮਾਨਵਤਾ ਦੀ ਰੱਖਿਆ ਕੀਤੀ, ਧਰਮ ਨੂੰ ਬਚਾਉਣ ਦੀ ਰੱਖਿਆ ਕੀਤੀ, ਤੇ ਉਹਨਾਂ ਦਾ ਸਾਢੇ ਤਿੰਨ ਸੌ ਸਾਲਾ ਪੁਰਬ ਹੋਵੇ ਤੇ ਸਾਢੇ ਤਿੰਨ ਲੱਖ ਕਰੋੜਾਂ ਦੀ ਸੰਗਤ, ਜਿਹੜੀ ਅਰਬਾਂ ਦੀ ਸੰਗਤ ਹੈ ਦੁਨੀਆ ਭਰ ਦੇ ਵਿੱਚ, ਇਹ ਕੇਵਲ ਤੇ ਕੇਵਲ ਹਰਿਆਣਾ ਕਮੇਟੀ ਨੇ ਟੀਚਾ ਕੇਵਲ ਅਰਬਾਂ ਦੀ ਸੰਗਤ ਦੇ ਵਿੱਚ, ਅਰਬਾਂ ਦੀ ਸੰਗਤ ਦੇ ਵਿੱਚ ਸਿਰਫ ਸਾਢੇ ਤਿੰਨ ਤਿੰਨ ਲੱਖ ਦਾ ਮੰਗ ਰੱਖੀ ਹੈ, ਬੇਨਤੀ ਕੀਤੀ ਹੈ। ਮੈਂ ਤੇ ਚਾਹਾਂਗਾ ਕਿ ਸਾਢੇ ਤਿੰਨ ਕਰੋੜ ਵੀ ਦੁਨੀਆ ਭਰ ਦੇ ਸਿੱਖ ਸੰਗਤ ਇੱਥੇ ਸ਼ਮੂਲੀਅਤ ਕਰੇ ਤੇ ਇੱਕ ਦੁਨੀਆ ਭਰ ਦਾ ਰਿਕਾਰਡ ਬਣੇ ਕਿ ਜਿਨ੍ਹਾਂ ਮਾਨਵਤਾ ਦੀ ਰਾਖੀ ਲਈ ਆਪਣਾ ਸੀਸ ਕੁਰਬਾਨ ਕਰ ਦਿੱਤਾ ਤੇ ਹਿੰਦੂ ਧਰਮ ਨਹੀਂ, ਮਾਨਵਤਾ ਨੂੰ ਬਚਾ ਲਿਆ, ਇੱਕ ਧਰਮ ਨੂੰ ਬਚਾ ਲਿਆ, ਉਹਦੇ ਵਾਸਤੇ ਸਾਢੇ ਤਿੰਨ ਕਰੋੜ ਵੀ ਸੰਗਤ ਮੈਂ ਸਮਝਦਾ ਹਾਂ ਥੋੜੀ ਹੈ। ਇਸ ਕਰਕੇ ਪਿਆਰੀ ਸਾਧ ਸੰਗਤ ਜੀ, Haryana Sikh Gurdwara Prabandhak Committee ਵੱਲੋਂ ਹੱਥ ਜੋੜ ਕੇ ਬੇਨਤੀ ਹੈ ਦੁਨੀਆ ਭਰ ਦੇ ਵਸਣ ਵਾਲੇ ਲੋਕਾਂ ਨੂੰ ਕਿ ਆਓ ਤੀਹ ਤਰੀਕ ਧਮਤਾਨ ਦੇ ਵਿੱਚ ਗੁਰਦੁਆਰਾ ਧਮਤਾਨ ਸਾਹਿਬ, ਜੋ ਇੱਕ ਸਿੱਖੀ ਦਾ ਧੁਰਾ ਹੈ, ਉੱਥੇ ਆਣ ਕੇ ਆਪਾਂ ਸਾਰੇ ਰਲ ਕੇ ਦੁਨੀਆ ਭਰ ਦੇ ਲੋਕ ਸਾਢੇ ਤਿੰਨ ਸੌ ਸਾਲਾ ਬੜੇ ਉੱਚੇ ਪੱਧਰ ਤੇ ਮਨਾਈਏ, ਜਿਹਦੇ ਵਿੱਚ ਵਿਸ਼ੇਸ਼ ਕੋਈ ਲੰਗਰ ਨਹੀਂ ਹੋਣਗੇ, ਸਾਰੇ ਵਾਧੂ ਲੰਗਰਾਂ ਦੀ ਮਨਾਹੀ ਹੋਵੇਗੀ। ਕੇਵਲ ਇੱਕ ਫੁਲਕਾ ਹੋਏਗਾ, ਇੱਕ ਦਾਲ ਹੋਏਗੀ, ਇੱਕ ਨਾਲ ਸਬਜ਼ੀ ਹੋਏਗੀ, ਇੱਕ ਕੜਾਹ ਪ੍ਰਸ਼ਾਦ ਤੇ ਖੀਰ ਚੱਲੇਗੀ। ਬਾਕੀ ਨਾ ਹੀ ਜਿਹੜੇ ਜਿਨ੍ਹਾਂ ਨੂੰ ਆਪਾਂ ਫਾਸਟ ਫੂਡ ਕਹਿੰਦੇ ਹਾਂ, ਨਾ ਹੀ ਉਹ ਛਬੀਲਾਂ ਕੋਕੋ ਕੋਲਾ ਦੀਆਂ, ਕੈਂਪਾ ਕੋਲਾ ਜਾਂ ਠੰਡੇ ਦੀਆਂ ਲੱਗਣਗੀਆਂ। ਉੱਥੇ ਚੱਲ ਸਕਦਾ ਹੈ ਨਿੰਬੂ ਪਾਣੀ ਚੱਲ ਸਕਦਾ ਹੈ ਤੇ ਜੇ ਕੋਈ ਜ਼ਿਆਦਾ ਹੀ ਭਾਵਨਾ ਰੱਖਦਾ ਹੈ ਤੇ ਉੱਥੇ ਸ਼ਰਦਾਈ ਚੱਲ ਸਕਦੀ ਹੈ। ਇਸ ਤੋਂ ਇਲਾਵਾ ਕਿਸੇ ਨੂੰ ਵੀ ਉਹ ਲੰਗਰ ਦੇ ਵਿੱਚ ਸਟਾਲ ਲਾਉਣ ਦੀ ਤੇ ਜਾਂ ਜਿਹੜੇ ਇਹ ਵਾਧੂ ਦੇ ਆਪਾਂ ਇਹਨਾਂ ਨੂੰ ਫਾਸਟ ਫੂਡ ਕਹਿ ਕੇ ਪੁਕਾਰਨੇ ਆ, ਕਿਸੇ ਨੂੰ ਵੀ ਇਜਾਜ਼ਤ ਨਹੀਂ ਹੋਵੇਗੀ ਸਟਾਲ ਲਾਉਣ ਦੀ। ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਜਿਨ੍ਹਾਂ ਮੇਰੇ ਵੀਰਾਂ ਨੇ ਲੰਗਰ ਦੀ ਸੇਵਾ ਕਰਨੀ ਹੈ, ਉਹ ਵੀ ਲੰਗਰ ਇਸ ਤੋਂ ਵੱਧ ਨਹੀਂ ਕੋਈ ਲਵਾਉਣ ਦੀ ਇਜਾਜ਼ਤ ਦਿੱਤੀ ਜਾਏਗੀ। ਆਓ ਅਠਾਈ ਤਰੀਕ ਨੂੰ ਅਖੰਡ ਪਾਠ ਸਾਹਿਬ ਦੇ ਆਰੰਭ ਹੋਣਗੇ ਅਤੇ ਤੀਹ ਤਰੀਕ ਨੂੰ ਅਰਦਾਸ ਹੋਵੇਗੀ, ਸਰਬੱਤ ਦੇ ਭਲੇ ਦੀ ਅਰਦਾਸ, ਦੁਨੀਆ ਭਰ ਦੇ ਧਰਮ ਭਲੇ ਦੀ ਅਰਦਾਸ। ਆਓ ਉਸ ਅਰਦਾਸ ਵਿੱਚ ਸ਼ਾਮਲ ਹੋ ਕੇ ਗੁਰੂ ਤੇਗ ਬਹਾਦਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ।
ਗੁਰਦੁਆਰਾ ਧਮਤਾਨ ਸਾਹਿਬ ਪਾਤਸ਼ਾਹੀ ਨੌਵੀਂ, ਇਸ ਸਥਾਨ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੇ ਪਾਵਨ ਪਵਿੱਤਰ ਚਰਨ ਪਾਏ ਸਨ। ਇਸੇ ਸਥਾਨ ਤੇ Haryana Sikh Gurdwara Prabandhak Committee ਵੱਲੋਂ ਤੀਹ ਨਵੰਬਰ ਵੀਹ ਸੌ ਪੱਚੀ ਨੂੰ ਸ਼ਹੀਦੀ ਸ਼ਤਾਬਦੀ ਵੱਡੇ ਪੱਧਰ ਤੇ ਮਨਾਈ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।